ਜਾਂ ਮਧੂ ਹੁਣ ਆਂਟੀ ਨੂੰ ਵੇਖ ਕੇ ਕਿ ਤਿਆਰ ਹੋ ਗਏ ਆ, ਜਾਂ ਫਟਾਫਟ ਕੇ ਮੇਰੀ ਮੰਮੀ ਤਿਆਰ ਹੋ ਗਏ ਆ ਤੇ ਚੱਲੀਏ ਪੈਲਸ 'ਚ। ਮੈਂ ਕਿਹਾ ਲਿਪਸਟਿਕ ਲੱਥੂਗੀ ਤੇ ਨਹੀਂ ਖਾਧਿਆ ਪੀਤਿਆਂ ਕੁਝ?
ਨਹੀਂ ਆਂਟੀ, ਇਹ ਪੱਕੀ ਮੈਬਲੀਨ ਦੀ ਲਿਪਸਟਿਕ।
ਅੱਛਾ, ਚੱਲ ਲੱਥੇ ਨਾ।
ਨਹੀਂ ਲੱਗਦੀ।
ਜਾਂ ਨਾਲ ਦੇ ਦੇ ਮੈਨੂੰ ਇੱਕ। ਹੈਲੋ, ਮੈਂ ਕੀ ਆਨੀ ਭੈਣ ਜੀ, ਤੇ ਹੋ ਗਏ ਤਿਆਰ ਤੁਸੀਂ? ਬਰਾਤ ਤੇ ਤੁਰ ਪੈ ਲੱਗੀ ਆ, ਉਹ ਬੈਂਡ ਵਾਜੇ ਵਾਲੇ ਆ ਗਏ ਆ ਵੇ ਗਲੀ ਦੇ ਵਿੱਚ ਤੇ ਤੁਰ ਪੈਣ ਲੱਗੇ ਆ ਤੇ ਆ ਜਾਓ। ਹਾਏ ਹਾਏ, ਸਾੜੀ ਦੇ ਪੱਲੇ ਨਹੀਂ ਸੈੱਟ ਹੋਣ ਡਏ ਮੇਰੇ ਕੋ ਤੇ। ਵੇ ਬਸ ਕੋ ਆ ਫੜਾਈ। ਮੇਰੀ ਗੱਲ ਸੁਣੋ, ਤੁਸੀਂ ਸਾਰੀਆਂ ਕੁਰਸੀਆਂ ਗਵਾਂਢਣ ਨੂੰ ਦੇ ਆਏ ਜੇ, ਕੋਈ ਘਰ ਇੱਕ ਅੱਧੀ ਕੁਰਸੀ ਰੱਖ ਲੈਣੀ ਸੀ ਹੈ ਇੱਥੇ ਆਪਣੇ ਬਹਿਣ ਨੂੰ ਵੀ। ਹੁਣ ਸਾਰੇ ਉਹਨਾਂ ਦੇ ਪ੍ਰਾਹੁਣੇ ਆ ਇੱਥੇ, ਗੜੀ ਫਲਸ਼ਾਂ ਸਾਡੀਆਂ ਭਰ ਦੇਣੀਆਂ ਵਾ। ਉਹ ਆਂਦੇ ਦੋ ਦੋ ਤਿੰਨ ਬੰਦੇ ਸਾਡੇ ਆਪਣੇ ਘਰ ਸਮਾ ਲਿਓ। ਆਹੋ, ਤੇ ਪਰਲਾ ਕਮਰਾ ਵਿਹਲਾ ਕਰ ਦੋ, ਟੀਮ ਲਾ ਲਓ ਮਾਸਾ। ਤੇ ਮੇਰੀ ਗੱਲ ਸੁਣੋ, ਉੱਥੇ ਜਾ ਕੇ ਖਾਣਾ ਪੀਣਾ ਵੀ ਆ, ਪੇਸਟਰੀਆਂ ਨੂੰ ਨਾ ਪੈ ਜਿਓ, ਨਿਊਡਲਾਂ ਨਿਆੜਲਾਂ ਵੱਲ ਨਹੀਂ ਹੋਣਾ। ਜੇ ਮੈਂ ਵੇਖ ਲਿਆ ਉੱਥੇ ਕਿ ਤੁਸੀਂ ਖਾਣ ਨਹੀਂ ਦੇ, ਵੇਖੀ ਤੁਹਾਡੇ ਪਿੰਡੇ ਕਿੱਦਾਂ ਸੇਕਦੀ, ਸਮਝੀ? ਹਾਂ, ਜੇ ਪਟਕੇ ਕਿੱਥੇ ਪਟਕੇ ਬੰਨ ਲਓ, ਬਰਾਤ ਤੁਰ ਪੈਗੀ, ਪਟਕੇ ਲਿਆਓ ਜਾਓ ਤੇ ਬੂਟ ਬਾਟ ਪਾਓ, ਫਟਾਫਟ ਹੋਵੋ ਫਟਾਫਟ। ਹੈਲੋ, ਤੇ ਭੈਣ ਜੀ ਮੇਰੀ ਗੱਲ ਸੁਣੋ, ਪਰਸ ਹੈਗਾ ਤੁਹਾਡੇ ਕੋਲ ਕੋਈ ਕਾਫੀ ਕਲਰ ਦਾ? ਮੈਂ ਕਾਫੀ ਕਲਰ ਦਾ ਸੂਟ ਪਾਇਆ ਤੇ ਕਾਫੀ ਪਰਸ ਚਾਹੀਦਾ ਵਾ। ਤੇ ਕਾ- ਗੱਲ ਸੁਣ, ਕਾਂਟੇ ਵੀ ਗੋਲਡਨ ਗਿਆ ਨਾ, ਬਸ ਲੈ ਆਈ ਤੇ ਪਾ- ਫਟਾਫਟ ਆ ਜਾਓ। ਤੇ ਮੇਰੀ ਗੱਲ ਸੁਣੋ, ਇੱਥੋਂ ਤੁਰ ਕੇ ਜਾਣਾ ਵਾ ਪੈਲਸ ਤੱਕ ਕਿ ਆਟੋ ਕਰ ਲਈਏ? ਹਾਂ। ਹਾਏ ਹਾਏ, ਬਰਾਤ ਚੱਲ ਗਈ। ਆਂਟੀ ਨੂੰ ਫੋਨ ਨਹੀਂ, ਮੁੰਡੇ ਦੀ ਮਾਂ ਤੇ ਜੋ ਤੁਰੀ ਫਿਰਦੀ, ਪਰਿਵਾਰ ਹਜੇ ਇੱਥੇ ਹੀ ਆ। ਹਜੇ ਤੇ ਆ ਸਾਰਾ ਪਰਿਵਾਰ ਇੱਥੇ ਤੁਰਿਆ ਫਿਰਦਾ, ਪੈਲਸ ਥੋੜੀ ਗਏ ਆ। ਉਹ ਗੁਰਦੁਆਰੇ ਮੱਥਾ ਟਿਕਾਉਣ ਗਏ ਉਹਨੇ ਭੱਜ ਕੇ। ਪਟਕੇ ਬੱਦੋ ਪਟਕੇ।